ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਜਿਹਨੇ ਮੈਨੂੰ ਸਬਸਕ੍ਰਾਈਬ ਨਹੀਂ ਕਰਿਆ ਹੈਗਾ, ਪਲੀਜ਼ ਜਾ ਕੇ ਸਬਸਕ੍ਰਾਈਬ ਕਰੋ। ਦੇਖੋ ਜੀ, ਸਾਡੇ ਸ਼ੂਟ ਵਾਲੇ ਮੁੰਡੇ ਕਿੰਨੀ ਸੋਹਣੀ ਐਕਟਿੰਗ ਕਰਦੇ ਨੇਗੇ, ਸ਼ਰਾਬੀਆਂ ਦੀ ਐਕਟਿੰਗ।
ਓ ਹੋ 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 ਭਾਈ, ਗਲਤ ਹੈ ਦਾਰੂ ਪੀ ਕੇ ਘਰੇ ਤਾਂ ਆਉਣਾ ਕਿ ਨਹੀਂ?
ਹੂੰ।
ਜਦੋਂ ਪਰਹੇਜ ਹੈ ਫੇਰ ਨਹੀਂ ਪੀਣੀ ਚਾਹੀਦੀ।
ਤੂੰ ਐਂ ਕਰੀਂ।
ਹਾਂ।
ਸੋਫੀ ਆਈ।
ਤੜਕੇ ਆਉਂ, ਤੜਕੇ ਸ਼ਗਨ ਦੇ ਕੇ ਜਾਊਂ ਇਹਨੂੰ ਮੈਂ।
ਚੰਗਾ।
ਹੂੰ।
ਚੱਲ ਠੀਕ ਹੈ ਫਿਰ।
ਠੀਕ ਆ, ਮੈਂ ਤਾਂ ਇੱਧਰ ਭੀੜੀ ਗਲੀ ਨਿਕਲ ਜੂੰ।
ਐਂ ਦੀ ਲੰਘ ਜਾ ਦਰਵਾਜ਼ੇ ਵਿੱਚ ਦੀ।
ਆ ਉਹ ਮੇਰੀ ਗੱਲ ਸੁਣਾ।
ਹੂੰ।
ਜੇ ਕੋਈ ਤੈਨੂੰ ਤੰਗ ਪਰ ਬਸ ਤੂੰ ਜਾ ਹੀ ਕਰੀ ਜਾ, ਤੈਨੂੰ ਕਿਸੇ ਨੇ ਨਹੀਂ ਕੁਛ ਕਰਨਾ। ਮੈਂ ਦੇਖ ਜਾ ਬਾਬੂ, ਠੀਕ ਹੈ।
ਚੰਗਾ।
ਹਾਂ।
ਠੀਕ ਹੈ ਓਏ।
ਚਲੋ ਜੀ, ਬਲੌਗ ਇੱਕ ਪਾਸੇ ਬਲੌਗ ਚੱਲ ਪਿਆ, ਇੱਕ ਪਾਸੇ ਕੈਮਰਾ ਚੱਲ ਪਿਆ।
ਬਲੌਗ ਬਣਾਉਣਾ।
ਦੇਖਦੇ ਹਾਂ ਕਿਹੜੀਆਂ ਨੇਤਰੂ ਬਰੀਵੇਂ ਖਿਆਣੀ ਮੁੰਡਿਆਂ ਦੇ ਛਿੰਗ ਫਸ ਗਏ। ਲਓ ਵੀ, ਇੱਕ ਪਾਸੇ ਬੋਦਾ ਤੇ ਸੁੱਖਾ ਨੇ, ਇੱਕ ਪਾਸੇ ਦਲੀਪ ਬੁਗਰੇ ਵਾਲਾ। ਦੇਖਦੇ ਆ ਕਿਹੜਾ ਨੇਤਰ ਦੀ ਹੈ। ਚਲੋ ਵੀ, ਜਾਦੂ ਕਰਦੇ ਸਟਿਆ ਚ।
ਸਟਾਰਟ।
ਓਏ ਭੈਣ ਚੋ, ਤੋੜਤੀ ਲੱਤ ਓਏ।
ਆਏ ਬਾਪੂ ਆ।
ਕੌਣ ਮਰ ਗਿਆ?
ਆਏ ਓਏ, ਕਿੱਧਰ ਆ ਗਈ ਬਾਪੂ ਆ?
ਕਿਉਂ ਲੈਂਦਾ ਕਿਉਂ ਲੈਂਦਾ ਕਿਉਂ ਲੈਂਦਾ?
ਇਹ ਲੈ ਕੇ ਗਏ ਤੇ ਮੈਨੂੰ ਤਾਂ।
ਨਾ, ਅਸੀਂ ਅਸੀਂ ਕਾਹਤੋਂ?
ਆਪਾਂ ਤਾਂ ਗਈ ਨਹੀਂ ਕਿਤੇ।
ਲੈ।
ਮੇਰੀ ਗੱਲ ਸੁਣ ਲੈ, ਤੂੰ ਤੂੰ ਸਵੇਰੇ ਹੀ ਆ ਕੇ ਬਹਿ ਗਿਆ, ਤੈਨੂੰ ਕੋਈ ਕੰਮ ਧੰਦਾ ਨਹੀਂ ਹੈਗਾ?
ਮੈਂ ਤਾਂ ਭਰਜਾਈ ਦਾ ਮੂੰਹ ਦੇਖਣਾ ਹੈ, ਰਾਤ ਮੈਨੂੰ ਦਿਖਿਆ ਨਹੀਂ ਚੱਜ ਨਾਲ, ਮਾਂ ਨਾਲੇ ਸ਼ਾਮ।
ਤੂੰ ਰਾਤ ਕਿਹੜੀ ਦਾ ਦੇਖ ਗਿਆ ਮੂੰਹ? ਉਹੀ ਮਰੀ ਜਾਂਦਾ ਭਕਾਈ ਬੈਠਿਆ ਉਰੇ।
ਉਹ ਵੱਡੀ ਸਾਈ ਕੀ ਕਹਿਣਾ, ਤਿਤਲੀ ਵਾਲੀ ਦਾ।
ਕਿਹੜੀ ਤਿਤਲੀ ਵਾਲੀ ਵੇ?
ਪਤਾ ਨਹੀਂ ਕਿਹਦੇ ਬਾਗੇ, ਸਾਨੂੰ ਨਹੀਂ ਪਤਾ, ਅਸੀਂ ਤਾਂ ਘਰੇ ਆ ਗਏ।
ਕਹਿੰਦਾ ਤਿਤਲੀ ਛਾਪੀ ਹੋਈ ਦੀ ਉਹਦੇ।
ਹਾਂ।
ਕੰਜਰਾ।
ਠੀਕ ਹੈ, ਤੂੰ ਪਾਇਪ ਜਾ ਮਾਰਿਆ ਸੀ।
ਅੱਛਾ, ਹੇਡਾਈਆਂ ਕਰਨ ਦੀ ਲੋੜ ਨਹੀਂ, ਦੱਸਾਂ ਪਤਾ ਇਹੋ ਜਿਹੇ ਮਲੰਗਾਂ ਨੂੰ ਘਰੇ ਵਾੜਦਾ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਬੰਦੇ ਹੋ ਤੁਸੀਂ ਆ ਕਰਨ ਨੂੰ। ਉਹਦੀ ਅਗਲੇ ਦੀ ਤੀਜੇ ਬੰਦੇ ਦੀ ਕੀ ਮਜਾਲ ਆ ਤੀਵੀਂ ਤੇ ਹੱਥ ਚੱਕ ਜੇ। ਬੇ ਕੰਜਰੋ, ਸ਼ਰਮ ਕਰ ਲਓ ਮਾੜੀ ਮੋਟੀ। ਆਉਣ ਤੇ ਹੁਣ ਉਹਨੂੰ ਘਰੇ ਵੜਨ ਦੇ ਤਾਂ ਸਹੀ, ਜੇ ਉਹਨੇ ਨਾ ਐਡੇ ਐਡੇ ਜਿਹੜੇ ਚੱਪੜਾਂ ਵਰਗੇ ਗੋਡੇ ਨੇ ਨਾ, ਉਹੀ ਕੱਢ ਕੇ ਤੋਰੇ।
ਉਹਦਾ ਉਹ ਖਾਣ ਪੀਣ ਦਾ ਸ਼ੌਕੀਨ ਆ ਤਾਂ ਆ ਗਿਆ ਵੀ ਉਹ
ਬੇ ਖਾਣ ਦਾ ਕਾਹਨੂੰ, ਉਹ ਤਾਂ ਮੂਤ ਪੀਣ ਦਾ ਸ਼ੌਕੀਨ ਹੈ।
ਚੱਲ ਫਿਰ ਉਹ ਪੁੱਛੀ ਕੀ ਕਹਿੰਦੀ ਆ ਨਾ?
ਉਹਨੇ ਕੀ ਕਹਿਣਾ, ਮੈਨੂੰ ਤਾਂ ਇੱਕ ਤਾਂ ਉਹਦੀ ਸੋਚ ਲੱਗੀ ਪਈ ਆ ਵੀ ਚੱਲ ਜੇ ਜਾਣਾ ਹੀ ਸੀਗਾ, ਕੋਈ ਗੱਲ ਸੀਗੀ।
ਹਾਂ। ਹੋਰ ਵੀ ਦੱਸ ਕੇ ਤਾਂ ਜਾ ਤੂੰ, ਕੋਈ ਪਰਦੇ ਨਾਲ ਤੈਨੂੰ ਹੀ ਦੱਸ ਜਾਂਦੀ ਹੈ।
ਉਹੀ ਤਾਂ ਗੱਲ ਹੈ ਵੀ ਮੈਨੂੰ ਇਹ ਦੱਸ ਜਾਂਦੀ ਵੀ ਭਾਈ ਆਹ ਦੁੱਖ ਹੈ, ਆਹ ਤਕਲੀਫ ਆ, ਮੈਂ ਤਾਂ ਉੱਥੇ ਜਾਨੀ ਆ।
ਹਾਂ, ਲੈ ਦੇਖ ਲੈ। ਫਿਰ ਫੋਨ ਫੋਨ ਫਾਨ ਕਰਕੇ ਨਹੀਂ ਗਿਆ?
ਹੁਣ ਇਸੇ ਦੀ ਗੱਲ ਵੇ ਕਰਿਆ ਤੀ ਫੋਨ, ਪਹਿਲਾਂ ਤਾਂ ਲੱਗਿਆ ਨਹੀਂ ਹੈਗਾ, ਫਿਰ ਜੇ ਲੱਗਿਆ ਫਿਰ ਕਿਸੇ ਨੇ ਚੱਕਿਆ ਨਹੀਂ।
ਕਲਸ਼ੇਤਰ ਤੋਂ ਬਾਅਦ ਆਉਂਦਾ
ਹੋਰ ਕੀ ਕਰਾਂ ਮੈਂ, ਸਹੁੰ ਲੱਗੇ ਮੈਨੂੰ ਤਾਂ ਨਾ ਦਿਮਾਗ ਤੇ ਮੇਰੇ ਤਾਂ ਆਪ ਲੋਡ ਪੈ ਰਿਹਾ। ਨਾਲੇ ਤੁਸੀਂ ਵੀ ਸੁਧਰ ਜਾਓ, ਰੋਜ਼ ਰੋਜ਼ ਤਾਂ ਮੈਂ ਬੋਲਦੀ ਚੰਗੀ ਨਹੀਂ ਲੱਗਦੀ।
ਇਹ ਹੈ। ਨਾ ਮੈਂ ਤਾਂ ਉਹਦਾ ਉਹਦਾ ਪਾਰਟੀ ਆ, ਦੇਖਦਾ ਹੁਣ ਨਹੀਂ, ਅੱਜ ਤੋਂ ਬਾਅਦ।
ਫਿਰ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਵੀ ਹੁਣ ਨਹੀਂ ਪੀਂਦਾ।
ਸਿਰ ਤੇ ਦਾ ਕਾਹਦੇ ਵਾਸਤੇ ਦਾ ਨਾ ਲੋਕ ਦੇਖਦੇ ਆ।
ਇੱਕ ਮਿੰਟ, ਉਹ ਨਹੀਂ ਲੋਕ ਦੇਖਦੇ ਹੈ।
ਹੈਂ? ਚੰਗਾ ਨਹੀਂ ਮੰਨੀ ਦੀ।
ਫਿਰ ਖਾ ਸਹੁੰ ਮੇਰੀ ਵੀ ਹੁਣ ਪੀਂਦਾ ਨਹੀਂ।
ਲੈ ਬਸ।
ਮਾਰਨ ਨੂੰ ਫਿਰਦਾ ਮੈਨੂੰ, ਮੈਨੂੰ ਸਭ ਪਤਾ, ਮੈਨੂੰ ਮਾਰਨ ਨੂੰ ਫਿਰਦਾ, ਝੂਠੀ ਸਹੁੰ ਖਾ। ਫੋਨ ਆ ਗਿਆ।
ਆ ਰਹੀ ਹੈ।
ਹਾਂ।
ਆਊਗੀ ਕੱਲ ਨੂੰ, ਲੈ ਆਈ ਜਾ।
ਅਰੇ ਮੇਰੀ ਗੱਲ ਸੁਣ ਲਓ, ਗਾਹ ਪਵਾ ਦੇ ਦੋ ਦਿਨ।
ਨਾ ਨਾ, ਮੈਂ ਤਾਂ ਕਿਸੇ ਨੂੰ ਨਹੀਂ ਦੱਸਦਾ ਹੈਗਾ।
ਤੂੰ ਤੂੰ ਲੈ ਆ, ਮੈਂ ਮੈਂ ਲਿਆਵਾਂ ਨਾ ਉਹ ਹੈ।
ਮੈਂ ਆਪ ਹੀ ਲੈ ਆਉਂਗਾ, ਆਪ ਹੀ ਲੈ।
ਮਹਾ ਇੱਥੋਂ ਅੱਡੇ ਤੋਂ ਮੈਂ ਬਿਠਾ ਲਿਆਉਂਗਾ ਜੇ ਬੱਸ ਤੇ।
ਕਿਉਂ ਤੇਰੇ ਬੜੀ ਅੱਗ ਲੱਗ ਰਹੀ ਆ?
ਇਹਨੂੰ ਮੋਟਰਸਾਈਕਲ ਨਹੀਂ ਆਉਂਦਾ।
ਚੱਲ ਭਾਈ।
ਤੈਨੂੰ ਆਉਂਦਾ ਹੈ ਨਾ ਮੋਟਰਸਾਈਕਲ, ਮੈਨੂੰ ਆਉਂਦਾ, ਮੈਂ ਲੈ ਆਉਂਗੀ।
ਭਾਈ ਆ। ਭਾਈ ਆ। ਉਹ ਭਾਈ ਆ, ਜੇ ਲਿਆਊਗਾ ਚਾਹੇ ਮੈਂ ਲਿਆਵਾਂ, ਗੱਲ ਤਾਂ ਇੱਕੋ ਹੀ ਆ।
ਹੋਰ
ਫਿਰ ਐਂ ਕਰਦੇ ਜੇ ਤੁਸੀਂ ਪਹਿਲੀ ਇੱਕ ਨਾਲ ਵਿਆਹ ਕਰਾ ਲੈਂਦੇ, ਭਾਈ ਤਾਂ ਹੈਗੇ ਆ।
ਮੈਥੋਂ ਤਾਂ ਵੱਡੀ ਆ ਕਿੰਨੀ।
ਹਾਂਜੀ, ਮੈਂ ਸ਼ੂਟ ਤੇ ਵੀਡੀਓ ਬਣਾਈਆਂ ਹੋਈਆਂ ਨੇਗੀਆਂ। ਇਹ ਇਹ ਸਾਡੇ ਸੀਰੀਅਲ ਵਾਈਜ਼ ਚੱਲ ਰਹੇ ਨੇਗੇ, ਉਹਦੇ ਵਿੱਚੋਂ ਮੈਨੇ ਥੋੜ੍ਹੇ ਥੋੜ੍ਹੇ ਵੀਡੀਓ ਬਣਾਈਆਂ ਹੋਈਆਂ ਨੇਗੀਆਂ। ਜਿਹਨੂੰ ਜਿਹਨੂੰ ਵੀਡੀਓਜ਼ ਵਧੀਆ ਲੱਗਦੀਆਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਹਰਮਨ ਸੁੱਖ ਲੱਡਾ ਅਤੇ ਸਲੀਮ ਮੇਰੇ ਨਾਲ ਸੀਗੀ ਜੀ, ਗਗਨ ਸੀਗੀ ਮਲੇਰਕੋਟਲੇ ਦੀ, ਬੋਦਾ ਸੀਗਾ, ਤੁਸੀਂ ਜਾਣਦੇ ਹੀ ਹੋ ਜੀ ਸਾਰੇ ਜਾਣੇ। ਅਤੇ ਮੇਰੇ ਚੈਨਲ ਨੂੰ ਸਪੋਰਟ ਕਰਿਆ ਕਰੋ। Thank you.